ਲੈ, ਆ ਸਬਜ਼ੀ ਵੀ ਨੀ ਲੱਗਦੀ ਮਚਾਉਣੀ। ਮੀਂਹ ਕਿਹੜਾ ਹਟਦਾ ਰੋਜ਼ ਹੀ, ਪਾਣੀ ਨੇ ਤਾਂ ਸਬਜ਼ੀ ਵੀ ਮਾਰਤੀ। ਕੋਈ ਵੀ ਤੋਰੀ ਨੀ ਲੱਗੀ ਇੱਕ ਵੀ। ਲੈ, ਫੁੱਲ ਜੇ ਤਾਂ ਲੱਗੇ ਪਏ ਨੇ, ਝੜੀ ਜਾਂਦੇ ਆ। ਧੂਫ ਦਿੰਨੀ ਆ ਇਹਨੂੰ ਗੂਗਲ ਦੀ। ਪਹਿਲਾਂ ਚੱਕੀ ਤੇ ਜਾ ਕੇ ਆਉਣੀ ਆ, ਆਟਾ ਪੁੱਛ ਕੇ ਆਉਣੀ ਪੀਹਤਾ ਕਿ ਨਹੀਂ ਪੀਹਤਾ। ਪੁੱਛਦੀ ਆ ਜੇ ਆਟਾ ਪੀਹਤਾ ਹੋਊਗਾ। ਕਾਏ ਦਿਨ ਹੋ ਗਏ ਧਰੇ ਨੂੰ, ਇਹ ਕਿਹੜਾ ਛੇਤੀ ਪੀਂਹਦੇ ਨੇਗੇ ਆਟਾ। ਵੀ ਛੇਤੀ ਪੀਹ ਦੂ ਦੱਸ, ਅਗਲੇ ਨੂੰ ਲੋੜ ਆ ਆਟੇ ਦੀ। ਵੇ ਆਟਾ ਪੀਹਤਾ ਸਾਡਾ?
ਹਾਂ ਦੀਦੀ।
ਹਾਂ ਦੀਦੀ, ਆਟਾ ਪੀਹਤਾ ਸਾਡਾ?
ਪੁੱਛਦੀ ਆ, ਮੈਂ ਦੀਪ ਨੂੰ ਆਵਾਜ਼ ਮਾਰਦੀ ਆ। ਆਇਓ ਮਾੜਾ ਜਿਹਾ ਆਟਾ ਇਹਨਾਂ ਦਾ।
ਅੱਛਾ।
ਕੱਢਿਆ ਪਿਆ ਹੈਗਾ ਤੁਹਾਡਾ ਆਟਾ।
ਕੱਢਿਆ ਪਿਆ?
ਹਾਂ, ਕੱਢਿਆ।
ਅੱਛਾ, ਚੱਲ ਠੀਕ ਆ ਭਾਈ, ਲੈ ਕੇ ਜਾਣਾ ਸੀਗਾ ਆਟਾ। ਮੈਂ ਤਾਂ ਪਤਾ ਕਰਨ ਆਈ ਸੀ ਪੀਹਤਾ ਕਿ ਨਹੀਂ ਪੀਹਤਾ।
ਨਾ, ਨਾ, ਪੀਸਿਆ ਪਿਆ ਹੈਗਾ, ਲੈ ਜਾਓ।
ਅੱਛਾ, ਅੱਜ ਤਾਂ ਭਾਈ ਤੁਸੀਂ ਬਾਹਲੇ ਦਿਨ ਲਾਤੇ ਆਟਾ ਪੀਹਣ ਨੂੰ।
ਨਾ, ਇਸ ਨਾਲ ਨਾਲ ਤਾਂ ਕੱਢ ਦਿੰਦੇ ਆ।
ਕਿੰਨੇ ਦਿਨ ਹੋ ਗਏ ਸਾਡਾ ਆਟਾ ਧਰੇ ਨੂੰ? ਤੇ ਸਾਡੇ ਤਾਂ, ਅਸੀਂ ਤਾਂ ਗਵਾਂਢੀ ਲੈ ਲੈ ਕੇ ਕੌਲੇ ਨੂੰ ਪੁੱਤ ਸਿਰ ਚਾੜ੍ਹ ਲਏ।
ਕਿਹੜਾ ਤੁਹਾਡਾ ਗੱਟਾ, ਕਿਹੜਾ ਗਿਆ? ਇੰਨਾ ਨਹੀਂ ਬੋਲੀਦਾ ਹੁੰਦਾ।
ਹਜੇ ਕਿ ਬਾਹਲਾ ਨਾ ਬੋਲਿਆ ਕਰੋ। ਲੈ, ਐਂ ਲੜਦੀ ਥੋੜੀ ਆ ਮੈਂ ਤਾਂ, ਐਂ ਕਹਿ।
ਪਹਿਲਾਂ ਮੈਂ ਕਿਹਾ ਲਾਭੋ ਆਈ ਸੀ, ਉਹ ਬੋਲ ਕੇ ਗਈ ਹੈ ਗਗਨ ਨੂੰ।
ਲੈ ਭਾਈ, ਲਾਭੋ ਦਾ ਕਿਹੜਾ ਮੈਨੂੰ ਠੇਕਾ ਲੈਤਾ ਫੇਰ ਹੁਣ?
ਨਹੀਂ, ਹੁਣ ਤੁਸੀਂ ਤੁਹਾਡਾ ਕੱਢਿਆ ਪਿਆ, ਤੁਸੀਂ ਆਪੇ ਲੈ ਜਾਓ, ਤਾਂ ਪਛਾਣ ਲਓ ਗੱਟਾ ਕਿਹੜਾ, ਚੱਕ ਲਓ।
ਬਸ ਸਾਨੂੰ ਸਾਥੇ ਨਾਂ ਨੂੰ ਲਿਖਿਆ ਹੋਊਗਾ। ਆ ਮੁੰਡਾ ਆਉਂਦਾ, ਮੈਂ ਮੋਟਰਸਾਈਕਲ ਤੇ ਧਰਾ ਦਿੰਦੀ ਆ ਕੋਈ ਨੀ।
ਲਿਆਓ ਮੁੰਡੇ, ਲਿਆਓ।
ਆਹੋ, ਕੋਈ ਨਾ, ਮੈਂ ਧਰਾ ਦਿੰਦੀ, ਮੈਂ ਤਾਂ ਪੁੱਛਣ ਆਈ ਸੀ, ਮੈਂ ਪੀਹਤਾ ਹੋਊਗਾ।
ਹਾਂ, ਪੀਸਿਆ ਪਿਆ ਤੁਹਾਡਾ, ਲੈ ਜਾਓ।
ਠੀਕ ਆ, ਨਾਲੇ ਭਾਈ ਛੇਤੀ ਕੱਢ ਦਿਆ ਕਰੋ, ਫੇਰ ਨਾ ਕਰੋ, ਅਸੀਂ ਦੂਜਿਆਂ ਚੱਕੀ ਤੇ ਸਿੱਟਿਆ ਕਰਾਂਗੇ ਨਹੀਂ ਫੇਰ।
ਨਹੀਂ, ਅਸੀਂ ਤਾਂ ਨਾਲ ਨਾਲ ਕੱਢ ਦਿੰਦੇ ਆ।
ਹੋਰ ਹੁਣ ਫਿਰ ਕਿਤੇ ਤੁਸੀਂ ਲਾਈਟ ਦਾ ਬਹਾਨਾ ਲਾਉਣਾ, ਲਾਈਟ ਨਹੀਂ, ਕਿਤੇ ਕੁਛ ਕਹਿਣਾ, ਕਿਤੇ ਕੁਛ ਕਹਿਣਾ।
ਕੋਈ ਪਤਾ ਨਹੀਂ ਯਾਰ, ਕਿਹੜੇ ਵੇਲੇ ਵਗ ਜੀ।
ਲੈ, ਹੁਣ ਲਾਈਟ ਤੇ ਟਾਲ ਦੋ ਭਾਈ, ਚੱਲ ਤੁਹਾਡੀ ਮਰਜ਼ੀ ਆ। ਚੱਲ ਠੀਕ ਆ, ਲੈ ਕੇ ਜਾਂਦੇ ਆਟਾ।
ਲੈ।
ਆਹੋ।
ਕੰਮ ਆ, ਆ ਜਾਂਦੀ ਇੱਥੇ ਲਾਂਭੇ ਦੇਣ। ਟੁੱਟੇ ਹੈਗੇ, ਚੱਜ ਨਾਲ ਧੋ ਕੇ ਧਰ ਜਿਆ ਕਰੇ। ਇਹਨੂੰ ਦੇਖ ਕੇ ਕੋਈ ਹੋਰ ਵੀ ਬੋਲੂਗਾ, ਸਾਡੀ ਤਾਂ ਚੱਕੀ ਬਦਨਾਮ ਕਰੂਗੀ ਨਾ। ਜਮੇ ਨੀ ਸੰਗ ਸ਼ਰਮ ਮੰਨਦੀ, ਜਦੋਂ ਇਹ ਆ ਜਾਂਦੇ ਉਦੋਂ ਹੀ ਬੋਲਣ ਲੱਗ ਜਾਂਦੀ ਹੈ। ਹੁਣ ਆਉਣ ਦੇ ਇਹਨੂੰ, ਕੋਈ ਨਾ, ਮੈਂ ਦੇਊਂ ਪਤਾ ਇਹਨੂੰ। ਮਸੀਂ ਇਹਨਾਂ ਨੂੰ ਝਾੜਨ ਗਿੱਝੀ ਵੀ ਹੈ। ਮਾੜਾ ਜਿਹਾ ਮੈਨੂੰ ਦੱਸ ਦਿਓ, ਮੈਂ ਆਪ ਹੀ ਬਿੜਕ ਰੱਖੂੰ ਕੋਈ ਨਾ, ਵੀ ਕਦੋਂ ਆਈ ਆ ਇਹ ਆਟਾ ਚੱਕਣ। ਦੱਸ, ਧੋ ਕੇ ਧਰ ਜਿਆ ਕਰ, ਵਿਹਲੀ ਇੱਥੇ ਇੱਧਰ ਫਿਰਦੀ ਹੈ, ਇੱਧਰ ਫਿਰਦੀ ਹੈ। ਚੱਕੀ ਬਦਨਾਮ ਕਰੂਗੀ ਸਾਡੀ।
ਹਾਂਜੀ, ਬੋਲੋ।
ਸਾਡਾ ਆਟਾ ਪੀਹਤਾ?
ਹਾਂ, ਕੀ ਨਾਂ ਹੈਗਾ ਤੁਹਾਡਾ?
ਬੇ ਤੂੰ ਮੇਰਾ ਨਾਂ ਨਹੀਂ ਜਾਣਦਾ?
ਉਹ ਨਾਂ ਨੂੰ ਤੁਸੀਂ ਕਿਹੜਾ ਸਰਪੰਚਣੀ ਲੱਗੀ ਆ?
ਮੈਂ ਤਾਂ ਸਰਪੰਚਣੀ ਤੋਂ ਵੀ ਵੱਧ ਆ, ਮੇਰਾ ਨਾਂ ਲਾਭੋ।
ਅੱਛਾ, ਲਾਭੋ।
ਆਹੋ। ਪੂਰੇ 5 ਦਿਨ ਹੋ ਗਏ ਆਟਾ ਧਰੇ ਨੂੰ।
ਉਹ ਆਟਾ ਧਰੇ ਨੂੰ ਕੱਢ ਕੇ ਤੂੰ ਲੈ ਕੇ ਤੁਸੀਂ ਜਾਣਾ, ਲੈ ਜਾਂਦੇ ਫਿਰ ਚੱਕ ਕੇ।
ਕੱਲ ਆਈ ਸੀਗੀ।
ਤੇ ਲੈ ਕੇ ਨਹੀਂ ਗਏ?
ਕਹਿੰਦੀ ਹਜੇ ਪੀਸਿਆ ਨਹੀਂ ਹੈਗਾ।
ਕਿਉਂ ਨਹੀਂ ਪੀਸਿਆ ਤਾਂ ਪਿਆ ਹੈਗਾ, ਉਹ ਪਿਆ ਤੁਹਾਡਾ, ਚੱਕ ਲਓ, ਕੱਢੋ ਆਵਦਾ ਗੱਟਾ।
ਲੈ ਮੈਂ ਕਿੱਥੇ ਚੱਕਣਾ, ਤੂੰ ਮੈਨੂੰ ਜੋਕ ਕੇ ਚੁਕਾ।
ਚਲੋ ਆਜੋ ਬਾਬਾ।
ਹਾਂ, ਤੂੰ ਤਾਂ ਜਮੀ ਹੱਦ।
ਨੀ ਤੂੰ ਇੰਨਾ ਗੁੱਸੇ ਨਾ ਹੋਇਆ ਕਰ ਗਗਨ, ਤਾਂ ਮੇਰਾ ਦਿਓਰ ਆ, ਚਾਰ ਗੱਲਾਂ ਕਹਿ ਜਾਂਦੀ ਆ।
ਨਹੀਂ ਲਾਭੋ, ਤੂੰ ਬਾਹਲਾ ਪਰੇਸ਼ਾਨ ਕਰਦੀ ਆ ਸਾਨੂੰ, ਸਾਨੂੰ ਪਤਾ ਹੀ ਆ। ਤੂੰ 10 ਕਿਲੋ ਆਟਾ ਧਰ ਕੇ ਜਾਣੀ, 10 ਵਾਰੀ ਤੂੰ ਸਾਡੇ ਨਾਲ ਲੜ ਕੇ ਜਾਂਦੀ ਆ, ਹੈਂ।
ਨਹੀਂ, 10 ਕਿਲੋ ਕਿਉਂ ਪਿਹਾਉਂਦੀ ਆ? ਪੂਰਾ 25 ਕਿਲੋ ਆਟਾ ਪਿਹਾ ਕੇ ਵਗ ਜਾਂਦੀ ਆ।
ਚੱਲ 25 ਕਿਲੋ ਪਿਹਾ ਲਾ, ਤੇਰੇ ਮਗਰ ਹੀ ਲੱਗ ਲੈਂਦੇ ਆ।
ਉਹ ਚੱਲ ਕੀ ਗੱਲ ਹੋ ਗਈ, ਤੁਹਾਨੂੰ ਕਿਉਂ ਬੋਲੀ ਜਾਂਦੀ ਆ?
ਬੇ ਦਿਓਰਾ, ਉਹੀ ਤਾਂ ਉਹੀ ਸਾਡੇ ਨਾਲ ਗੱਲ ਪੈ ਜਾਂਦੀ ਆ ਮੇਰੇ।
ਨਹੀਂ ਦੀਪ, ਤੁਹਾਨੂੰ ਨਹੀਂ ਪਤਾ, ਇਹ ਬਾਹਲਾ ਪਰੇਸ਼ਾਨ ਕਰਦੇ ਆ।
ਉਹ ਪਿਆ ਤੁਹਾਡਾ ਆਟਾ, ਚੱਕੋ।
2 ਦਿਨ ਹੋ ਗਏ, ਮੈਂ ਇਹਦੀ ਨਿਗਾਹ 'ਚ ਹੀ ਸੀਗੀ।
ਚੱਲ ਤੂੰ ਮੇਰਾ ਆਟਾ ਜੋਖ ਭੈਣੇ, ਮੈਂ ਤਾਂ ਆਟਾ
ਚੱਲ ਚੱਕੋ, ਉਹ ਪਿਆ।
ਲੈ ਤਾਂ ਕੱਪੜੇ ਲਿਬੜਨ ਤੋਂ ਡਰਦੀ ਆ, ਧਰ ਲਾ ਹੁਣ।
ਆਟਾ ਲੈ ਕੇ ਆਉਣਾ। ਆਟਾ ਤਾਂ ਹੁਣ ਬਥੇਰਾ ਲੈ, ਚਕਾ ਦੇ ਰਾ।
ਚੱਲ ਚੱਕੋ ਆ।
ਚੱਲ ਇੱਥੇ ਮੇਰਾ ਆਟਾ।
ਚੱਕੋ
ਬਾਹਲਾ ਪਰੇਸ਼ਾਨ ਕਰਦੀ ਆ, ਹੁਣ ਇਹਨੂੰ ਚੱਜ ਨਾਲ ਪੀਹ ਕੇ ਦੇ ਦਿਓ, ਬਾਹਲਾ ਲਾਂਭੇ ਦੇ ਕੇ ਜਾਂਦੀ ਆ ਮੈਨੂੰ।
ਬਸ ਚੈੱਕ ਕਰ ਲਓ ਹੁਣ।
ਪੂਰਾ ਦੇਖਿਆ ਕਰ, ਕਈ ਵਾਰ ਘੱਟ ਹੁੰਦਾ ਮੇਰਾ ਆਟਾ, ਕਈ ਵਾਰ ਤਾਂ ਮਹੀਨਾ ਚੱਲਦਾ, ਕਈ ਵਾਰ ਮਹੀਨਾ ਚੱਲਦਾ ਹੀ ਨਹੀਂ।
ਕੀ ਨਾਂ ਸੀਗਾ? ਲਾਭੋ।
ਤੇ ਜਿੰਨਾ ਕੁ ਧਰ ਕੇ ਜਾਏਂਗੀ ਉਨਾ ਕੀ ਹੋਊਗਾ, ਮਹੀਨਾ ਨਹੀਂ ਚੱਲਦਾ ਤੂੰ ਦੇਖਣਾ ਵੀ ਸਾਡੇ
ਹਾਂ।
ਸਹੀ ਗੱਲ ਆ। ਲੈ ਚੱਕੋ ਆਪਦਾ ਆਟਾ, ਇਹ ਚੱਕ।
ਕਿੰਨਾ ਕੁ ਲੱਗਦਾ ਆਟਾ।
ਪੂਰਾ ਹੋ ਗਿਆ?
ਹਾਂ, ਪੂਰਾ ਵੱਧ ਹੀ ਅੱਧਾ ਕਿਲੋ ਚੱਕ।
ਅੱਛਾ, ਅੱਧਾ ਕਿਲੋ ਵੱਧ ਤੂੰ ਦਿੰਦਾ।
ਆਹ ਲਾ ਕੇ ਤਾਂ ਇਹ ਖੁਸ਼ ਰਹਿੰਦੀ ਆ ਦੀਪ, ਤੂੰ ਐ ਨਾ ਇਹਨਾਂ ਨੂੰ ਕਰਿਆ ਕਰ ਵੀ ਅੱਧਾ
ਹੋਰ ਵੱਧ ਤਾਂ ਹੀ ਤਾਂ ਹੀ ਤਾਂ
ਲੈ ਫਿਰ,
ਕਿਲੋ ਪੂਰਾ ਕਰਿਆ ਕਰ।
ਵੱਧ ਦੇਤਾ ਮੈਂ ਕਿਹਾ।
ਲਗਾ ਰੱਸੀ ਦਾ ਬੰਨ ਦੇ, ਚੱਕ ਲੈਨੀ ਆ।
ਇਹਨੂੰ ਐ ਵੀ ਚੱਲ ਲੜ ਕੇ ਜੇ ਲੋਟ ਆ ਜਾਂਦੀ ਆ।
ਲੈ ਬੰਨ ਲਓ,
ਚੰਗਾ ਚੰਗਾ ਬੜਾ ਬੜਾ ਬੜਾ।
ਆ ਬੰਨ ਲਓ ਇਹਦੇ ਨਾਲ।
ਦੇਖ ਹੁਣ ਰੱਸੀਆਂ ਦੇਖ ਕਿਵੇਂ ਫੜਦੀ।
ਨੀ ਮੇਰਾ ਦਿਓਰ ਆ, ਕੀ ਕਰ ਜੂ ਜੇ ਰੱਸੀ ਫੜਾ ਦੂੰਗਾ।
ਦਿਓਰ ਤਾਂ ਘਰੇ ਛੱਡ।
ਉਹ ਕਰੀ ਦਾ ਹੁੰਦਾ ਗਾ। ਚਲੋ ਜੀ।
ਨਹੀਂ ਦੀਪ, ਤੁਹਾਨੂੰ ਨਹੀਂ ਪਤਾ ਇਹ ਕਿੰਨਾ ਪਰੇਸ਼ਾਨ ਕਰਦੀ ਆ ਆਪਾਂ ਨੂੰ ਆ ਕੇ।
ਪਤਾ ਕੀ ਗੱਲ, ਆਪਣੇ ਗਾਹਕ ਆ, ਚੱਲ ਅੱਧਾ ਕਿਲੋ ਆਟੇ ਨਾਲ ਕੋਈ ਫਰਕ ਨਹੀਂ ਪੈਂਦਾ।
ਉਹ ਤਾਂ ਇਹ ਤਾਂ ਭਾਲਦੀ ਇਹ ਅੱਧਾ ਕਿਲੋ ਆਟਾ ਵੱਧ।
ਭਾਲਦੀ ਤਾਂ ਹੈਗੀ ਆ, ਫੇਰ ਵੀ ਚੱਲ ਗਾਹਕ ਆ, ਰੱਬ ਦਾ ਰੂਪ ਹੁੰਦਾ ਗਾ।
ਹੁਣ ਐਂ ਤਾਂ ਮੈਂ ਵੀ ਸੋਚਦੀ ਆਂਗੀ ਵੀ ਆਪਣਾ ਗਾਹਕ ਖਰਾਬ ਹੋ, ਫਿਰ ਇੰਨਾ ਵੀ ਨੀ ਇਹਨੂੰ ਬਦਨਾਮ ਕਰਨਾ ਚਾਹੀਦਾ।
ਹੂੰ।
ਅੱਜ ਇਹ ਜੀ ਕਣਕ ਧਰ ਕੇ ਜਾਂਦੀ ਹੈ, ਜਿਹੇ ਜਿਹੀ ਦੀ ਕਣਕ ਧਰ ਕੇ ਜਾਂਦੀ ਹੈ ਵੀ ਉਹ ਆਪਾਂ ਉਹੇ ਜਿਹੇ ਪੀਹ ਕੇ ਦੇਣਾ, ਇਹ ਤਾਂ ਕਹੂਗੀ ਧੋ ਕੇ ਦਿਓ, ਤੂੰ ਫਿਰਦੀ ਕੀ ਕਰਦੀ ਹੈ ਧੋ ਕੇ ਦੇ ਹੁਣ ਆਪਾਂ ਇਹ ਪੀਣਾ ਕਰਦੇ ਤਾਂ ਕਣਕ ਨਾ ਧੋ ਕੇ ਦੇਣ ਲੱਗ ਜੀਏ, ਇਹ ਤੋਂ ਡਰਦੇ।
ਨਹੀਂ ਕਰਦੀ ਤਾਂ ਐ ਆ, ਤੈਨੂੰ ਪਤਾ ਤਾਂ ਹੈਗਾ ਇਹ ਕਿਹੋ ਜਿਹੀ ਆ। ਹੂੰ। ਸਹੀ। ਹੂੰ। ਬਸ ਕੋਈ ਨਾ, ਹੁਣ ਕੋਈ ਨਾ, ਅੱਧਾ ਕਿੱਲੋ ਹੀ ਵੱਧ ਆ, ਕੋਈ ਗੱਲ ਨੀ, ਕੋਈ ਫਰਕ ਨਹੀਂ ਪੈਂਦਾ। ਸਹੀ ਗੱਲ ਹੈ।
ਕੋਈ ਨਾ ਚੱਕੀ ਬਦਨਾਮ ਕਰਦੇ, ਚੱਲ ਹੁਣ ਇਹਨਾਂ ਨੇ ਤਾਂ ਤੁਸੀਂ ਵਧੀਆ ਕੀਤਾ, ਅੱਧਾ ਕੁ ਕਿਲੋ ਆਟਾ ਵੱਧ ਕਰਤਾ, ਚੱਲ ਇੰਨਾ ਕੁ ਤਾਂ ਆਪਣਾ ਉੱਡ ਹੀ ਜਾਂਦਾ।
ਕੋਈ ਨਾ, ਧਰ ਲੈਣ ਦੇ। ਇੰਨੇ ਕੁ ਤਾਂ ਕਰਦੇ ਹੁੰਦੇ ਆ। ਵੱਧ ਹੀ ਪਾਇਆ ਮੈਂ ਤਾਂ ਹੀ, ਇਸੇ ਕਰਕੇ ਮੈਂ ਵੱਧ ਪਾਇਆ ਗਾ ਤੇ ਕੱਟਤਾ ਸੀ ਇਹਦਾ ਹੁਣ।
ਚੱਲ ਕੋਈ ਨਾ, ਦੇਖ ਲਓ ਮਾੜਾ ਜਿਹਾ ਧਿਆਨ ਰੱਖਿਆ ਕਰੋ ਜਦੋਂ ਆਟਾ ਧਰ ਕੇ ਜਾਂਦੀ ਹੁੰਦੀ ਹੈ ਇਹ।
ਲੈ ਕੱਟਤਾ ਸੀ ਇਹਦਾ।
ਵੇ ਜੇਠਾ, ਆਟੋ ਤੇਰੀ ਹੈ?
ਇਹ ਮੇਰੀ ਆ, ਹਾਂ।
ਛੱਡਿਆ ਮਾੜਾ ਮੇਰਾ ਆਟਾ।
ਹੁਣ ਟਾਈਮ ਹੀ ਹੈਗਾ।
ਟਾਈਮ ਤੇ ਵਿਹਲਾ ਨਾ ਤੂੰ ਬੈਠਾ।
ਟਾਈਮ ਮੇਰੇ ਕੋਲ ਟਾਈਮ ਨਹੀਂ ਹੈਗਾ। ਜੇ ਟਾਈਮ ਹੋਵੇ ਮੇਰੇ ਕੋਲ, ਮੈਂ ਛੱਡਣਾ ਵਾ।
ਲੈ ਫਿਰ ਤੇਰਾ ਕਿਹੜਾ ਕੁਛ ਘਸ ਦੂਗਾ, ਵਿਹਲਾ ਤੂੰ ਬੈਠਾ।
ਵਿਹਲਾ ਬੈਠਣ ਜੋਗਾ ਹੀ ਆ ਬਸ।
ਅੱਛਾ, ਤੂੰ ਵਿਹਲਾ ਬੈਠਣ ਜੋਗਾ, ਕੰਮ ਨਹੀਂ ਕਰਦਾ।
ਹੋਰ। ਹੋਰ ਨਾ, ਮੈਂ ਤੇਰਾ ਆਟਾ ਤਾਂ ਊਂ ਛੱਡ ਕੇ ਆਵਾਂ।
ਹੈਂ? ਮੈਂ ਕੀ ਕਹਿੰਦੀ ਤੈਨੂੰ?
ਨਾ ਨਾ, ਤੇਰਾ ਆਟਾ ਨਹੀਂ ਮੈਂ ਛੱਡ ਕੇ ਆਉਣਾ।
ਵੇ ਮੈਂ ਇੰਨੀ ਵੀ ਮਾੜੀ ਨਹੀਂ ਹੈਗੀ, ਤੈਨੂੰ ਰਿਸ਼ਤਾ ਕਰਾ ਦੂੰ ਕਿਸੇ ਤੈਨੂੰ।
ਨਹੀਂ, ਨਾ ਨਾ, ਮੈਂ ਤਾਂ ਉਹੀ ਚੰਗਾ ਰਿਸ਼ਤੇ ਤੋਂ।
ਮੈਂ ਤੈਨੂੰ ਦੱਸਾਂ। ਹਾਂ, ਆ ਮੇਰੀ ਰਿਸ਼ਤੇਦਾਰ ਚ 20 ਛੱਡੀਆਂ ਫੱਡੀਆਂ ਤੀਵੀਆਂ ਨੇ, ਇੱਕ ਦਾ ਤੇਰਾ ਕਰਾ ਦੂੰਗੀ, ਰੋਟੀ ਤੇਰੀ ਪੱਕਦੀ ਕਰ ਦੂੰ।
ਚੱਲ ਫੇਰ ਤਾਂ ਮੈਂ ਛੱਡ ਆਵਾਂ।
ਹਾਂ, ਤੂੰ ਚਲਾ ਟੈਂਪੂ, ਆਟਾ ਛੱਡ ਗਿਆ ਮੇਰਾ।
ਫੇਰ ਤਾਂ ਛੱਡ ਆਵਾਂ, ਫੇਰ ਤਾਂ ਛੱਡ ਹੈਂ, ਫੇਰ ਤਾਂ ਧਰ ਲਓ ਵਿੱਚ ਫੇਰ।
ਤੇਰਾ ਸਾਡਾ ਟੈਂਪੂ ਤੇ ਚਾਹੇ ਆਥਣ ਤੱਕ ਛੱਡਈ।
ਹਾਂ, ਫੇਰ ਛੱਡ ਆਵਾਂ।
ਆਹੋ, ਆਥਣ ਤੱਕ ਛੱਡਈ ਫਿਰ ਭਾਵੇਂ।
ਹਾਂ, ਫੇਰ ਤਾਂ ਮੈਂ ਛੱਡ ਆਊਂਗਾ।
ਹੁਣ ਕਿੱਧਰ ਚੱਲ ਪਏ?
ਹੁਣ ਮੈਨੂੰ ਤਾਂ ਸੌ ਕੰਮ ਹੈ, ਮੈਂ ਜਾ ਕੇ ਆਉਣਾ ਕਿ ਕਿਤੇ।
ਤੜਕੀ ਨਹਾ ਧੋ ਕੇ ਬੋਦੀਆਂ ਵਾਹ ਕੇ ਚੱਲ ਪਿਆ। ਦੇਖ ਲਓ।
ਤੇ ਹੁਣ ਤੁਹਾਨੂੰ ਤਾਂ ਸਾਰਾ ਕੁਝ ਮਿਲਦਾ ਨਾ ਘਰੇ ਬੈਠਿਆਂ ਨੂੰ।
ਆਟਾ ਚੱਕੀ ਦਾ ਲਿਆ ਕੇ ਹੁਣ ਸੁੱਟਿਆ ਮੈਂ ਤਾਂ।
ਫਿਰ ਕਿੱਡੀ ਕੁ ਗੱਲ ਹੋ ਗਈ?
ਕਿੱਡੀ ਗੱਲ ਹੋ ਗਈ? ਚੰਗੀ ਜੁੱਤੀ ਪਾ ਲਈ, ਚੰਗੇ ਕੱਪੜੇ ਪਾ ਲਏ।
ਹੁਣ ਮੈਨੂੰ ਤਾਂ ਸੌ ਕੰਮ ਹੁੰਦੇ ਆ।
ਤੈਨੂੰ ਸੌ ਕੰਮ ਨਹੀਂ, ਤੇਰੇ ਵਾਲੇ ਕੰਮ ਤਾਂ ਅੰਤ ਹੈ, 12-12 ਵਜੇ ਤੱਕ ਮੁੜਦਾ ਨਹੀਂ। ਸੁਨੇਹਾ ਜਾ ਕਰ ਤਾਂ ਦੇਖ, ਬਸ ਇੰਨੀ ਗੱਲ ਕਹਿਣੀ ਹੈ।
ਕੋਈ ਗੱਲ ਨਹੀਂ।
ਲੋਕ ਮਿਹਣੇ ਮਾਰਨ ਲੱਗੇ। 12 ਵੱਜ ਗਏ, ਤੜਕੇ ਦਾ ਨਿਕਲਿਆ, ਹੁਣ ਤੱਕ ਨਹੀਂ ਆਇਆ। ਪਤਾ ਨਹੀਂ ਗਿਆ ਕਿੱਥੇ ਹੈ, ਪਤਾ ਨਹੀਂ ਜਾਂਦਾ ਕਿੱਥੇ ਹੈ। 1 ਰੁਪਈਏ ਦਾ ਪੈਸਾ ਦਾ ਕੰਮ ਨਹੀਂ ਕਰਦਾ ਹੈਗਾ ਵੀ 1 ਰੁਪਈਏ ਦਾ ਵੀ ਕੰਮ ਕਰਦਾ ਹੋਵੇ। ਸਾਰਾ ਦਿਨ ਭੌਂਕਦਾ ਰਹਿੰਦਾ, ਤੜਕੀ ਨਹਾ ਕੇ ਤੁਰ ਜਾਂਦਾ ਬੋਦੀਆਂ ਤੇਲ ਲਾ ਕੇ। ਆ ਮੇਰੇ ਵਰਗੀ ਚੱਕੀਆਂ ਤੇ ਆਟਾ ਚੱਕਦੀ ਫਿਰੀ ਜਾਂਦੀ ਹੈ, ਤਾਂ ਹੀ ਨਾਲੇ ਲੋਕ ਚਾਰ ਗੱਲਾਂ ਸੁਣਾ ਜਾਂਦੇ ਨੇ ਮੈਨੂੰ। ਜੇ ਚੱਜ ਦਾ ਹੋਵੇ ਕਾਹਨੂੰ ਕੋਈ ਗੱਲ ਸੁਣਾਵੇ। ਐ ਨਹੀਂ ਪਤਾ ਹੁਣ ਆ ਬਲਜੀਤ ਆ ਜੇ ਸੁਣਾਉਣਾ।